ਸੀਬੀਐਸਈ ਦੇ ਖਰੜੇ ਤੇ ਪੰਜਾਬ ਦੇ ਵਿੱਚ ਸਿਆਸੀ ਬਵਾਲ ਮਚ ਗਿਆ। ਖੇਤਰੀ ਭਾਸ਼ਾਵਾਂ ਦੇ ਵਿੱਚ ਪੰਜਾਬੀ ਨੂੰ ਤਰਜੀਹ ਨਹੀਂ ਕੀਤੀ ਗਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਹੈ। ਹਰਜੋਤ ਬੈਂਸ ਦੇ ਵੱਲੋਂ ਕੀ ਵਿਰੋਧ ਜਤਾਇਆ ਗਿਆ, ਉਹ ਵੀ ਸੁਣਦੇ ਹਾਂ।
ਕੱਲ੍ਹ ਸੀਬੀਐਸਈ ਦੁਆਰਾ, ਜੋ ਕਿ Central Board of Secondary Education ਹੈ, ਉਸ ਦੇ ਦੁਆਰਾ ਇੱਕ ਦਸਵੀਂ ਦੇ ਇਮਤਿਹਾਨ ਦੇ ਲਈ ਇੱਕ ਨਵੀਂ ਬੋਰਡ, ਜਿਹੜੀ ਨਵੀਂ ਐਗਜ਼ਾਮ ਪੈਟਰਨ ਸਕੀਮ ਲਾਗੂ ਕੀਤੀ ਗਈ, ਜਿਹਦੇ ਵਿੱਚ ਹੁਣ ਸਾਲ 'ਚ ਦੋ ਵਾਰੀ ਐਗਜ਼ਾਮ ਹੋਇਆ ਕਰਨਗੇ। ਜਦੋਂ ਤੁਸੀਂ ਉਸ ਸਕੀਮ ਨੂੰ ਪੜ੍ਹਦੇ ਹੋ, ਉਸ ਦਾ ਡਰਾਫਟ ਦੇਖਦੇ ਹੋ, ਤਾਂ ਉਸ ਦੇ ਵਿੱਚ ਹਮੇਸ਼ਾ ਜਿਵੇਂ ਕਿਹਾ ਜਾਂਦਾ ਕਿ ਕੇਂਦਰ ਸਰਕਾਰ ਕੋਈ ਵੀ ਕੋਸ਼ਿਸ਼ ਨਹੀਂ ਛੱਡਦੀ ਪੰਜਾਬ, ਪੰਜਾਬੀਅਤ ਤੇ ਪੰਜਾਬੀ ਦੇ ਨਾਲ ਧੱਕਾ ਕਰਨ ਲਈ, ਇਸ ਵਾਰੀ ਫਿਰ ਪੰਜਾਬੀ ਨਹੀਂ। ਤਾਂ ਉਹ ਦੇਖਦੇ ਹਾਂ ਉਸ ਦੇ ਵਿੱਚੋਂ ਪੰਜਾਬੀ ਲੈਂਗੁਏਜ ਹੀ ਗਾਇਬ ਕਰ ਦਿੱਤੀ ਗਈ। ਇਹ ਕਹਿ ਦਿੱਤਾ ਕਿ ਦਸਵੀਂ ਦਾ ਹੁਣ ਇਮਤਿਹਾਨ ਸਾਲ 'ਚ ਦੋ ਵਾਰੀ ਹੋਇਆ ਕਰੂਗਾ, ਤੇ ਜਿਹਦੇ ਵਿੱਚ ਅ, ਅ, ਜਿਹੜਾ ਰੀਜਨਲ ਲੈਂਗੁਏਜ ਦਾ ਜਿੱਥੇ ਹੈ, ਉੱਥੋਂ ਪੰਜਾਬੀ ਗਾਇਬ ਕਰ ਦਿੱਤੀ। ਕਿਤੇ ਵੀ ਇਹ ਹੈ ਕਿ ਇੱਕ ਰੀਜਨਲ ਲੈਂਗੁਏਜ ਹੋਊਗੀ, ਇੱਕ ਫੋਰਨ ਲੈਂਗੁਏਜ ਹੋਊਗੀ, ਪਰ ਜਦੋਂ ਤੁਸੀਂ ਉਸ ਦੇ ਵਿੱਚ ਕਿਤੇ ਵੀ ਪੰਜਾਬੀ ਦਾ ਆਪਣੀ ਮੈਂਸ਼ਨ ਕਰਨਾ ਵੀ ਜ਼ਰੂਰੀ ਨਹੀਂ ਸਮਝਿਆ। ਬਤੌਰ ਸਿੱਖਿਆ ਮੰਤਰੀ ਪੰਜਾਬ ਮੇਰੀ ਇਸ ਦੇ ਉੱਤੇ ਸਖਤ, ਅਸੀਂ ਦੇਖਦੇ ਹਾਂ ਕਿ ਇੱਕ ਬੱਚੇ ਨੂੰ ਉਸਦੇ ਦਿਮਾਗ ਦੇ ਵਿਕਾਸ ਦੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਕਿ ਉਸਦੀ ਮਾਂ ਬੋਲੀ, ਉਸਦੀ ਮਾਤ ਭਾਸ਼ਾ ਦੇ ਵਿੱਚ ਉਸਦੀ ਮੁੱਢਲੀ ਸਿੱਖਿਆ ਹੋਵੇ, ਤਾਂ ਕਿ ਉਹ ਚੀਜ਼ਾਂ ਨੂੰ ਬੈਟਰ ਸਮਝ ਸਕੇ। ਇਹ ਦੁਨੀਆ ਦੀ ਇੱਕ ਬੇਸਿਕ ਜਿਹੜੀ ਚਾਈਲਡ ਸਾਈਕੋਲੋਜੀ ਦੀ ਸਟੱਡੀ ਹੈ, ਜਿਹੜੀ ਬਾਰ-ਬਾਰ ਪ੍ਰਮਾਣਿਤ ਹੋ ਚੁੱਕੀ ਹੈ। ਇਸ ਦਾ ਭਾਵ ਇਹ ਹੈ ਕਿ ਅਗਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਬੱਚੇ ਸਭ ਤੋਂ ਵੱਧ ਤਰੱਕੀ ਕਰਨ, ਤਾਂ ਉਹਨਾਂ ਦੇ ਲਈ ਪੰਜਾਬੀ ਸਿੱਖਣਾ, ਪੜ੍ਹਨਾ, ਪੰਜਾਬੀ ਸਮਝਣਾ ਬਹੁਤ ਜ਼ਰੂਰੀ ਹੈ। ਤੇ ਇਸ ਐਗਜ਼ਾਮ ਪੈਟਰਨ ਦੇ ਵਿੱਚ ਪੰਜਾਬੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਬਤੌਰ ਸਿੱਖਿਆ ਮੰਤਰੀ ਮੇਰੀ ਸੀਬੀਐਸਈ ਤੋਂ ਤੇ ਕੇਂਦਰੀ ਐਜੂਕੇਸ਼ਨ ਮੰਤਰੀ ਤੋਂ ਇਮੀਡੀਏਟਲੀ ਮੰਗ ਹੈ ਇਸ ਨੂੰ ਰੋਲ ਬੈਕ ਕੀਤਾ ਜਾਵੇ ਤੇ ਪੰਜਾਬੀ ਨੂੰ ਪ੍ਰੀਮੀਅਮ ਲੈਂਗੁਏਜ ਨੰਬਰ, ਜਿਹੜੀ ਮੇਨ ਲੈਂਗੁਏਜ ਹੈ, ਕਿਉਂਕਿ ਉਹਦੇ ਵਿੱਚ ਲਿਖਿਆ ਕਿ ਇੱਕ ਰੀਜਨਲ ਲੈਂਗੁਏਜ ਤੇ ਫੋਰਨ ਲੈਂਗੁਏਜ ਜਿਹਦਾ ਪੇਪਰ ਇੱਕੋ ਦਿਨ 'ਚ ਹੋ ਜਾਇਆ ਕਰੂਗਾ, ਯਾਨੀ ਭਾਵੇਂ ਚਾਹੇ ਤੁਸੀਂ ਚਾਈਨੀਜ਼ ਸਿੱਖੋ, ਚਾਹੇ ਪੰਜਾਬੀ ਸਿੱਖੋ, ਉਹਦੀ ਵੈਲਿਊ ਨਹੀਂ ਸੇਮ ਕਰਤੀ, ਜਾਂ ਜਿਹੜੀ ਵੀ ਬਾਕੀ ਸਟੇਟਾਂ ਦੀ ਨਹੀਂ। ਪੰਜਾਬ ਦੇ ਵਿੱਚ ਹਾਂ ਹਿੰਦੀ ਤੇ ਇੰਗਲਿਸ਼ ਦਾ ਪੇਪਰ ਪੂਰਾ ਪੂਰਾ ਹੋਊਗਾ, ਇੱਕ ਦਿਨ 'ਚ ਇੱਕ ਵਾਰੀ ਹੋਊਗਾ, ਬਕਾਇਦਾ ਛੁੱਟੀ ਵੀ ਮਿਲੂਗੀ, ਪਰ ਰੀਜਨਲ ਤੇ ਫੋਰਨ ਲੈਂਗੁਏਜ ਤੁਸੀਂ ਇੱਕ ਦਿਨ 'ਚ ਹੀ ਦੋਨਾਂ ਦੇ ਇਮਤਿਹਾਨ ਹੋ ਜਾਣਗੇ। ਭਾਵ ਤੁਸੀਂ ਉਹਦੀ ਜਿਹੜੀ ਤਵੱਜੋ ਹੈ ਉਹ ਬਿਲਕੁਲ ਖਤਮ ਕਰ ਦਿੱਤੀ। ਸਾਡੀ ਇਹ ਮੰਗ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਦਸਵੀਂ ਜਮਾਤ ਦੀ ਜਿਹੜੀ ਮੇਨ ਲੈਂਗੁਏਜ ਹੈ ਉਹ ਪੰਜਾਬੀ ਹੋਣੀ ਚਾਹੀਦੀ ਹੈ ਤੇ ਪੰਜਾਬੀ ਦਾ ਇਮਤਿਹਾਨ ਪੂਰੇ ਦਿਨ ਹੋਵੇ, ਸਾਲ 'ਚ ਦੋਨੋਂ ਵਾਰੀ ਹੋਵੇ, ਤਾਂ ਕਿ ਬੱਚਾ ਜਿਹੜਾ ਪੰਜਾਬੀ 'ਚ ਪਰਪੱਕ ਹੋ ਸਕੇ। ਤੇ ਦੂਜੀ ਮੰਗ ਇਹ ਹੈ ਕਿ ਜਿੱਥੇ ਰੀਜਨਲ ਲੈਂਗੁਏਜ ਦਾ ਉਹਦੀ ਲੈਂਗੁਏਜਸ ਆਇਡੈਂਟੀਫਾਈ ਕੀਤੀ ਹੈ, ਉਹਦੇ ਵਿੱਚ ਪੰਜਾਬੀ ਲਾਜ਼ਮੀ ਪਾਈ ਜਾਵੇ, ਕਿਉਂਕਿ ਪੰਜਾਬ ਤੋਂ ਬਾਹਰ ਵੀ ਬਹੁਤ ਸਾਰੇ ਇੱਦਾਂ ਦੇ ਸੂਬੇ ਨੇ ਜਿੱਥੇ ਪੰਜਾਬੀ ਬੋਲੀ, ਪੜ੍ਹੀ ਤੇ ਲਿਖੀ ਜਾਂਦੀ ਹੈ, ਚਾਹੇ ਉਹ ਜੰਮੂ ਕਸ਼ਮੀਰ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ, ਦਿੱਲੀ ਹੋਵੇ, ਅ, ਕਲ- ਅ, ਕਲਕੱਤਾ 'ਚ ਬਹੁਤ ਵੱਡੀ ਆਬਾਦੀ ਹੈ, ਬੰਬੇ 'ਚ ਬਹੁਤ ਬਹੁਤ, ਪੂਰੇ ਦੇਸ਼ ਦੇ ਵਿੱਚ ਪੰਜਾਬੀ ਫੈਲੇ ਹੋਏ। ਤਾਂ ਉੱਥੇ ਕਿਤੇ ਵੀ ਜਿੱਥੇ ਵੀ ਉਹ ਪੰਜਾਬੀ ਪੜ੍ਹਨਾ ਚਾਹਣ ਤਾਂ ਸੀਬੀਐਸਈ ਦੇ ਸਕੂਲ ਦੇ ਵਿੱਚ ਉੱਥੇ ਪੰਜਾਬੀ as a regional language select ਕਰ ਸਕਣ। ਮੈਂ ਇਸ ਦੇ ਉੱਪਰ ਅੱਜ ਇੱਕ ਖੱਤ ਵੀ ਲਿਖ ਰਿਹਾ ਕੇਂਦਰੀ ਐਜੂਕੇਸ਼ਨ ਮਿਨਿਸਟਰ ਨੂੰ ਤੇ ਜ਼ਰੂਰਤ ਪੈਣ ਦੇ ਉੱਤੇ ਮੈਂ ਉਹਨੂੰ ਮਿਲ ਕੇ ਵੀ ਆਊਂਗਾ।
ਹਰਜੋਤ ਬੈਂਸ ਦੇ ਵੱਲੋਂ ਉਹਨਾਂ ਦਾ ਕਹਿਣਾ ਹੈ ਕਿ ਪੰਜਾਬੀ ਦੀ ਤਵੱਜੋ ਨੂੰ ਕੇਂਦਰ ਖਤਮ ਕਰਨਾ ਚਾਹੁੰਦਾ ਹੈ।